ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇਣਾ, ਮੈਂ ਉਹ ਤੀਹ ਮਜੀਠੀਏ ਦੇ ਆ ਲਾਲ ਚਾਹੀਦੀ ਆ ਮਜੀਠੀਏ ਦੇ ਦੇ ਇੱਕ ਪਰਚਾ ਛੱਡ ਦੱਸ ਦੇ ਦੀ। ਤੇ ਜਦੋਂ ਬਾਹਰ ਆਇਆ ਨਾ ਮਜੀਠੀਆ, ਜਦੋਂ ਬਾਹਰ ਆਇਆ ਮਜੀਠੀਏ ਦੇ, ਤੁਹਾਡੇ ਕਰਕੇ ਆ, ਇਹ ਤੁਹਾਡੇ ਕਰਕੇ ਆ ਭਾਈ, ਅਸੀਂ ਲੜਾਈ ਲੜਦੇ ਆ ਲੋਕਾਂ ਦੀ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਤੇਰੇ ਵਿੱਚ ਐ ਬੜੀ ਦਲੇਰੀ, ਅੱਗ ਜਜ਼ਬੇ ਦੀ ਬਾਲ ਜਿਗਰ ਉਗਲ ਵਾਲੇ ਪਾੜ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਬਿਕਰਮ ਸਿੰਘ ਮਜੀਠੀਆ ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਡੇ ਲੀਡਰ ਨੇ, ਜਿਨ੍ਹਾਂ ਨੂੰ ਕਿ ਲੰਘੇ ਦਿਨੀ ਹੀ punjab ਵਿਜੀਲੈਂਸ ਦੀ ਟੀਮ ਵੱਲੋਂ ਉਹਨਾਂ ਦੇ ਘਰ ਤੋਂ ਉਸ ਸਮੇਂ ਕਾਬੂ ਕੀਤਾ ਗਿਆ ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਹੀ ਹਾਜ਼ਰ ਸਨ। ਹਾਲਾਂਕਿ ਮਜੀਠੀਆ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਪਰਿਵਾਰ ਨੂੰ ਵਿਜੀਲੈਂਸ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ। ਉੱਥੇ ਹੋਰ ਕੁਝ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਸਾਹਮਣੇ ਆਏ, ਜਿਨ੍ਹਾਂ ਦਾ ਕਹਿਣਾ ਸੀ ਕਿ ਮਜੀਠੀਆ ਤੇ ਜੋ ਰਾਜਨੀਤੀ ਤੋਂ ਪ੍ਰੇਰਿਤ ਸਾਰਾ ਮੁਕੱਦਮਾ ਹੈ, ਬਦਲਾਖੋਰੀ ਦੀ ਇਹ ਰਾਜਨੀਤੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਇਹਨਾਂ ਸਾਰੇ ਦੋਸ਼ਾਂ ਦਾ ਖੰਡਨ ਕਰਦੇ ਹੋਏ ਕਿਹਾ ਕਿ ਮਜੀਠੀਆ ਦੇ ਖਿਲਾਫ ਉਹਨਾਂ ਕੋਲ ਪੁਖਤਾ ਸਬੂਤ ਨੇ ਕਿ ਉਹਨਾਂ ਨੇ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਈ ਹੈ ਅਤੇ ਇਹਨਾਂ ਹੀ ਤੱਥਾਂ ਦੇ ਆਧਾਰ 'ਤੇ ਗ੍ਰਿਫਤਾਰੀ ਹੋਈ ਹੈ। ਤੇ ਨਾਲ ਹੀ ਇਸ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਅਧਿਕਾਰੀਆਂ ਨੇ, ਬਹੁਤ ਸਾਰੇ ਸਾਬਕਾ ਵੱਡੇ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਆਪਣੀ ਗਵਾਹੀ ਵੀ ਰਜਿਸਟਰਡ ਕਰਵਾਈ ਹੈ। ਤੇ ਉੱਥੇ ਹੀ ਕਾਂਗਰਸ ਦੇ ਵੱਡੇ ਲੀਡਰ ਇਸ ਸਮੇਂ ਜਲੰਧਰ ਤੋਂ ਐਮ ਪੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਹਮਾਇਤ ਕਰਦੇ ਹੋਏ ਨਜ਼ਰ ਆਏ ਸੀ, ਅੱਜ ਆਪਣੇ ਪਹਿਲੇ ਬਿਆਨ ਤੋਂ ਪਲਟੇ ਤੇ ਉਹਨਾਂ ਨੇ ਕਿਹਾ ਕਿ ਉਹ ਮਜੀਠੀਆ ਦੇ ਖਿਲਾਫ ਕਿਤੇ ਵੀ ਬਿਆਨ ਦੇਣ ਦੇ ਲਈ ਤਿਆਰ ਨੇ, ਜਿੱਥੇ ਵੀ ਸਰਕਾਰ ਜਾਂ ਫਿਰ ਕੋਈ ਵੀ ਏਜੰਸੀ ਉਹਨਾਂ ਨੂੰ ਬੁਲਾਉਂਦੀ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਪੇਜ ਵੱਲੋਂ ਇਸ ਮਾਮਲੇ ਤੇ ਵੀ ਚਰਨਜੀਤ ਸਿੰਘ ਚੰਨੀ ਨੂੰ ਘੇਰਿਆ ਗਿਆ ਕਿ ਪਹਿਲਾਂ ਤਾਂ ਤੁਸੀਂ ਨਸ਼ੇ ਦੇ ਸੌਦਾਗਰਾਂ ਦੀ ਹਮਾਇਤ ਕਰਦੇ ਸੀ ਤੇ ਹੁਣ ਅਜਿਹਾ ਕੀ ਹੋ ਗਿਆ ਕਿ ਆਪਣੇ ਪਹਿਲੇ ਦਿੱਤੇ ਬਿਆਨ ਤੋਂ ਹੀ ਪਲਟ ਗਏ। ਤੇ ਦੱਸ ਦਈਏ ਕਿ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਵਿਜੀਲੈਂਸ ਦੀ ਟੀਮ ਹਿਮਾਚਲ ਦੀਆਂ ਕੁਝ ਥਾਵਾਂ ਤੇ ਪੁੱਛਗਿੱਛ ਦੇ ਲਈ ਅਤੇ ਜਾਂਚ ਦੇ ਲਈ ਲੈ ਕੇ ਗਈ। ਇਹ ਸੂਤਰਾਂ ਦੇ ਅਨੁਸਾਰ ਖਬਰਾਂ ਬਾਹਰ ਆਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੁਝ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਪਰ ਇਸ ਸਭ ਦੇ ਵਿਚਕਾਰ ਬਿਕਰਮ ਸਿੰਘ ਮਜੀਠੀਆ ਦੇ ਫੇਸਬੁੱਕ ਪੇਜ ਤੇ ਇੱਕ ਵੀਡੀਓ ਉਹਨਾਂ ਦੀ ਟੀਮ ਵੱਲੋਂ ਅਪਲੋਡ ਕੀਤੀ ਗਈ ਹੈ, ਜਿਸ ਨੂੰ ਦੇਖ ਕੇ ਜ਼ਿਆਦਾਤਰ ਲੋਕ ਪਹਿਲਾਂ ਇਹੀ ਸਮਝੇ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੇ ਹੀ ਇਹ ਵੀਡੀਓ ਜੇਲ੍ਹ ਦੇ ਵਿੱਚੋਂ ਅਪਲੋਡ ਕੀਤੀ ਹੈ। ਪਰ ਇਸ ਵੀਡੀਓ ਦੇ ਕੈਪਸ਼ਨ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ, ਤੁਹਾਡਾ ਪਿਆਰ ਹੀ ਮਜੀਠੀਆ ਦੀ ਤਾਕਤ ਹੈ, posted by team of Bikram Singh Majithia. ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ? ਕੀ ਤੁਹਾਨੂੰ ਲੱਗਦਾ ਬਿਕਰਮ ਸਿੰਘ ਮਜੀਠੀਆ ਦੇ ਕਾਰਵਾਈ ਜੋ ਹੋਈ ਹੈ ਸਹੀ ਹੋਈ ਹੈ?